ਇਹ ਤਸਵੀਰਾਂ ਤੁਹਾਨੂੰ ਵੀ ਹੈਰਾਨ ਕਰ ਦੇਣਗੀਆਂ। ਦਰਅਸਲ ਇੱਕ ਬੇਕਰੀ ਨੂੰ ਕੁਝ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਗੱਲੇ ਵਿੱਚ ਰੱਖੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਪੂਰਾ ਮਾਮਲਾ tarn taran ਦੇ ਕਸਬਾ ਅਲਗੋਂ ਕੋਠੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਵੱਲੋਂ ਬੇਕਰੀ ਦੀ ਦੁਕਾਨ ਵਿੱਚ ਹਥਿਆਰਾਂ ਦੀ ਨੋਕ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੁੱਟ ਦੀ ਇਹ ਸਾਰੀ ਵਾਰਦਾਤ ਬੇਕਰੀ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਤਿੰਨ ਨੌਜਵਾਨ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਲੁਟੇਰਾ ਅੰਦਰ ਆਉਂਦਾ ਹੈ, ਗੱਲਾ ਖੋਲ੍ਹਦਾ ਹੈ ਤੇ ਉਸ ਵਿੱਚ ਰੱਖੇ ਪੈਸੇ ਲੈ ਕੇ ਉੱਥੋਂ ਚਲਾ ਜਾਂਦਾ ਹੈ। ਇਸ ਦੌਰਾਨ ਬੇਕਰੀ ਵਾਲਿਆਂ ਵੱਲੋਂ ਵੀ ਖਿੱਚ-ਧੂਹ ਕੀਤੀ ਜਾਂਦੀ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਲੁਟੇਰਿਆਂ ਨੂੰ, ਪਰ ਇਹ ਲੁਟੇਰੇ ਜਿਨ੍ਹਾਂ ਕੋਲ ਹਥਿਆਰ ਸੀ, ਜਿਸ ਕਰਕੇ ਬੇਕਰੀ ਵਾਲੇ ਵੀ ਕੁਝ ਨਾ ਕਰ ਸਕੇ। ਸੋ ਅਜਿਹੀਆਂ ਤਸਵੀਰਾਂ ਕਾਫੀ ਜ਼ਿਆਦਾ ਹੈਰਾਨ ਕਰ ਦਿੰਦੀਆਂ ਨੇ। ਬੇਕਰੀ ਦੇ ਮਾਲਕ ਦੇ ਮੁਤਾਬਕ ਇਹ ਨੌਜਵਾਨ ਜਿਨ੍ਹਾਂ ਦੇ ਕੋਲ ਹਥਿਆਰ ਸਨ, ਹਥਿਆਰ ਦੀ ਨੋਕ ਉੱਤੇ ਇਹ ਆਉਂਦੇ ਨੇ ਤੇ ਬੇਕਰੀ ਦੇ ਵਿੱਚ ਜੋ ਗੱਲਾ ਹੈ ਉਸ ਤੋਂ ਪੈਸੇ ਕੱਢ ਕੇ ਚਲੇ ਜਾਂਦੇ ਨੇ। ਇਸ ਤੋਂ ਬਾਅਦ ਇਹ ਲੁਟੇਰੇ ਮੁੜ ਆਉਂਦੇ ਨੇ ਤੇ ਗੱਲੇ ਵਿੱਚ ਰੱਖੇ ਕੁਝ ਹੋਰ ਰੁਪਏ ਵੀ ਉਹਨਾਂ ਵੱਲੋਂ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਲਹਾਲ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਹੈ।
ਜੀ, ਕੀ ਨਾਮ ਜੀ ਆਪਣਾ?
मेरा नाम सुमन सिंह है।
ਇੱਥੇ ਕਿੰਨੇ ਚਿਰ ਦੇ ਅਲਗੋਂ ਕੋਠੀ ਦੇ ਵਿੱਚ ਕੰਮ ਕਰਦੇ?
नौ साल हो गया है।
ਕੀ ਕੰਮ ਕਰਦੇ ਨੌਂ ਸਾਲ ਹੋ ਗਏ ਜੀ?
बेकरी का।
ਇਹ ਜਿਹੜੀ ਵਾਰਦਾਤ ਹੋਈ ਆ ਰਾਤ, ਕਿੰਨੇ ਵਜੇ ਦੀ ਗੱਲ ਹੈ ਤੇ ਤੁਸੀਂ?
हाँ जी। आठ बजे का बात है जी।
ਅੱਠ ਵਜੇ ਹੋਈ ਆ ਜੀ।
हाँ जी।
ਕਿੰਨੇ ਪੈਸੇ ਸੀ ਗੱਲੇ ਦੇ ਵਿੱਚ?
आठ सात आठ हजार रुपया होगा।
ਸੱਤ ਅੱਠ ਹਜ਼ਾਰ ਰੁਪਈਆ।
हाँ जी।
ਤੇ ਕਿੰਨੇ ਜਣੇ ਆਏ ਲੁੱਟਣ ਜੀ?
तीन आदमी था।
ਤਿੰਨ ਆਦਮੀ। ਤੁਹਾਡੇ ਤੁਹਾਡੇ ਗਲ ਤੇ ਕੁਝ ਰੱਖਿਆ ਕਿ ਜਾਂ ਕੀ ਕੀਤਾ?
हाँ, कृपान रखा हुआ था मेरे गर्दन पे।
ਹੋਰ ਕੁਝ?
बस यही कृपान रख करके वो कहता था चला देंगे, गोली मार देंगे तुमको, जान से मार देंगे। सारा पैसा खो करके ले गया यहाँ से।
ਗੋਲੀ ਮਾਰ ਦਾਂਗੇ, ਨਾਲੇ ਕਹਿੰਦੇ ਕਿਰਪਾਨ ਰੱਖੀ, ਨਾਲੇ ਕਹਿੰਦੇ ਪਿਸਤੌਲ ਵੀ ਹੈਗਾ ਉਹਨਾਂ ਕੋਲ?
हाँ जी। नहीं, पिस्तौल नहीं था जी।
ਫਿਰ ਗੋਲੀ ਕਾਹਤੋਂ ਮਾਰਨੀ ਉਹਨਾਂ ਨੇ?
वो उस तरह ही धमका रहा था जो तुमको मार देंगे, मैं जान से ही मार देंगे, ये करेंगे। इससे पहले बार भी दो बार तीन बार वो आ चुका है ये दुकान पे।
ਤਿੰਨ ਵਾਰ ਚੋਰੀ ਕਰਕੇ ਲੱਗਿਆ ਉਹ ਬੰਦਾ?
हाँ, नहीं, वो दो बार आया तो उस तरह ही यहाँ से भगा होगा जी किसी तरह।
ਹੂੰ।
रात में तीन आदमी कृपान लेकर के जो है सो पूरा से टूट करके पड़ गया हुआ है। हाँ जी।
ਪੁਲਿਸ ਨੂੰ ਥਾਣੇ ਦਰਖਾਸਤ ਦਿੱਤੀ ਤੁਸੀਂ?
हाँ जी, दरखास्त भी दिए हैं।
ਕੋਈ ਕਾਰਵਾਈ ਹੋਈ?
कार्रवाई वो अभी बंदा पकड़ा गया है दोनों।
ਠੀਕ ਹੈ ਜੀ।
हाँ जी।
ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਹੈ ਤੇ ਜਲਦ ਹੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਜਿਹੜੀ ਬੇਕਰੀ ਤੇ ਚੋਰੀ ਹੋਈ ਆ, ਇਸ ਸੰਬੰਧ ਦੇ ਵਿੱਚ ਕੋਈ ਬੰਦਾ ਅਰੈਸਟ ਕੀਤਾ ਜੀ?
ਜੀ। ਨਹੀਂ ਅਜੇ ਬੰਦੇ ਨਹੀਂ, ਅਜੇ ਤਫਤੀਸ਼ ਸਾਡੀ ਚੱਲ ਰਹੀ ਹੈ ਜੀ ਅਤੇ ਤਫਤੀਸ਼ ਉਹਨਾਂ ਦੇ ਬੰਦੇ ਕਲੀਅਰ ਹੁੰਦੇ, ਉਹਨਾਂ ਨੂੰ ਬੰਦੇ ਅਰੈਸਟ ਕਰਕੇ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ ਜੀ।
ਪਰ ਪਿੰਡ ਵਾਸੀਆਂ ਦਾ ਤੇ ਕੁਝ ਜਿਹੜੇ ਦੁਕਾਨ ਦੇ ਲਾਗੇ ਲਾਗੇ ਬੰਦੇ ਹੈਗੇ, ਕੁਝ ਇੱਕ ਬੇਕਰੀ ਵਾਲਾ, ਉਹ ਕਹਿੰਦੇ ਵੀ ਬੰਦੇ ਅਰੈਸਟ ਕੀਤੇ ਆ, ਕੋਈ ਕਾਰਵਾਈ ਨਹੀਂ ਹੋਣ ਡਈ।
ਨਹੀਂ, ਕਾਰਵਾਈ ਅਸੀਂ ਕਰਾਂਗੇ ਜ਼ਰੂਰ ਜੀ, ਪਰਚਾ ਦਰਜ ਕਰਾਂਗੇ ਸਾਰਾ ਗਾੜੀ ਅਸਲੀਅਤ ਲਿਆ ਕੇ।
ਤੁਸੀਂ ਸਰ ਕਹਿੰਦੇ ਬੰਦੇ ਨਹੀਂ ਅਰੈਸਟ ਹੋਏ, ਉਹ ਕਹਿੰਦੇ ਅਰੈਸਟ ਹੋਏ ਆ।
ਹਾਂਜੀ ਹਾਂਜੀ, ਨਹੀਂ ਬੰਦੇ ਅਜੇ ਬੰਦੇ ਅਰੈਸਟ ਕਰਨੇ ਆ ਜੀ।
ਠੀਕ ਆ।
ਬਾਈ ਨੇਮ ਕਿ ਜਾਂ ਉੱਦਾਂ ਹੀ ਹੈਗੇ ਜੀ?
ਨਹੀਂ, ਬਾਈ ਨੇਮ ਜੀ, ਜਿਹੜੇ ਉਹਨਾਂ ਨਾਂ ਲਿਖਾਏ ਆ ਜੀ, ਕੰਪਲੇਂਟ ਉਹ ਦੇ ਕੇ ਗਏ ਸਾਨੂੰ।
ਠੀਕ। ਅੱਛਾ ਜੀ।
ਹਾਂਜੀ।
ਆਏ ਦਿਨ tarn taran ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਰੋਕਣ ਦੇ ਵਿੱਚ ਪੁਲਿਸ ਵੀ ਨਾਕਾਮਯਾਬ ਹੈ। ਅਜਿਹੀਆਂ ਘਟਨਾਵਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਦਿੱਤਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਲੁਟੇਰੇ ਕਦ ਤੱਕ ਕਾਬੂ ਆਉਂਦੇ ਨੇ, ਇਹ ਵੇਖਣਾ ਹੋਵੇਗਾ। Bureau report, Amritsar Kesari.